ਆਹ ਵੇਖੋ ਜੀ, ਬਹੁਤ ਜ਼ਿਆਦਾ ਟਰੈਕਟਰ ਡੁੱਬੇ ਆ। ਪੂਰਾ ਟਰੈਕਟਰ ਵਿਖਾਉਂਦੇ ਆਪਾਂ। ਪਾਣੀ ਵੇਖੋ ਕਿੰਨਾ ਨਿਕਲਣ ਡਿਆ ਥੱਲਿਓਂ। ਇਹ ਗੇਅਰ ਦੇ ਹਿੱਸੇ 'ਚ ਪਾਣੀ ਆ। ਤੇ ਬਾਕੀ ਅੱਜ ਆਪਾਂ ਦਰਿਆ, ਰਾਵੀ ਦਰਿਆ ਤੋਂ ਪਾਰ ਪਹੁੰਚੇ ਆ। ਇੰਟਰ ਆ ਪੁਰਾਣਾ ਮਾਡਲ, ਉਧਰ 65 ਫਾਰਮ ਟਰੈਕ। ਆਹ ਵੇਖ ਲਓ ਜੀ, ਪਾਣੀ ਪੂਰਾ ਨਿਕਲ ਰਿਹਾ ਟਰੈਕਟਰ ਦੇ ਵਿੱਚੋਂ। ਤੇ ਆਹ ਵੀਰ ਸਾਡੇ ਲੱਗੇ ਆ ਮੁੱਛਲ ਪਿੰਡ ਤੋਂ। ਅਜੇ ਬਾਕੀ ਟੀਮ ਸਾਡੀ ਪਿੱਛੇ ਆ, ਫੌਜੀ ਮੰਨਦੇ ਨਹੀਂ ਉਹ ਦਰਿਆ ਤੋਂ, ਅਜੇ ਚਾਰ ਚਾਰ ਪੰਜ ਪੰਜ ਜਣੇ ਲੰਘਾਉਣ ਡਏ ਆ। ਆਹ ਵੀਰ ਸਾਡਾ ਲੱਗਾ ਵਾ ਮੁੱਛਲ ਪਿੰਡ ਤੋਂ, ਫਿਲਟਰ ਖੋਲ੍ਹ ਲਏ ਨੇ। ਤੇ ਬਾਕੀ ਜਿੱਥੇ ਅਸੀਂ ਦਰਿਆ ਦੇ ਕੰਢੇ ਪਹੁੰਚ ਚੁੱਕੇ, ਉੱਥੇ ਫੌਜੀ ਵੀਰ ਹੀ ਪਹੁੰਚਦੇ ਆ। ਪਾਕਿਸਤਾਨ ਦੀ ਹੱਦ ਲਾਗੇ ਆ। ਤੇ ਬਾਕੀ ਆਪਾਂ ਗੱਲਬਾਤ ਬਾਕੀ ਵੀ ਕਰਾਵਾਂਗੇ। ਇੰਟਰ ਟਰੈਕਟਰ ਪੁਰਾਣਾ ਮਾਡਲ, ਪਾਣੀ ਵੇਖੋ ਕਿੰਨਾ। ਤੇ ਇੱਧਰ ਫਾਰਮ ਟਰੈਕ 50, 65, ਫਾਰਮ ਟਰੈਕ 65, 50 ਮੂੰਹੋਂ ਨਿਕਲ ਗਿਆ। ਪੂਰਾ ਟਰੈਕਟਰ ਡੁੱਬਾ ਏ।